ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲੇ ਚੋਂ, ਬਾਕੀ ਦੀ ਡਿਟੇਲ ਆ ਜਿਹੜੀ ਆਪਾਂ ਬਾਈ ਜੀ ਤੋਂ ਲਵਾਂਗੇ, ਬਾਕੀ ਕਿੰਨੇ ਦਿਨ ਰਹਿੰਦੇ ਆ ਸਾਰਾ ਕੁਝ ਪੁੱਛਾਂਗੇ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਪਹਿਲਾਂ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੀ।
ਬਾਈ ਪਿੰਡ ਜਿਉਣ ਵਾਲਾ, ਜ਼ਿਲ੍ਹਾ ਮੇਰਾ ਫਰੀਦਕੋਟ ਤੇ ਮੇਰਾ ਫੋਨ ਨੰਬਰ ਹੈਗਾ ਸਤਾਨਵੇਂ ਸੱਤ ਨੜਿਨਵੇਂ ਅਠੱਤਰ ਪੰਜ ਬਾਹਠ।
ਹਾਂਜੀ, ਠੀਕ ਹੈ ਜੀ। ਤੇ ਆਪਣੀ ਇਹ ਜਿਹੜੀ ਘਰ ਦੀ ਹੈ ਇਹ ਝੋਟੀ?
ਹਾਂਜੀ ਹਾਂਜੀ, ਆਪਣੀ ਖੁਦ ਘਰ ਦੀ ਪਾਲੀ ਹੋਈ ਹੈ।
ਠੀਕ ਹੈ ਜੀ। ਤੇ ਵਪਾਰ ਲੈਣ ਦਾ ਕੰਮ ਹੈ ਕਿ ਘਰੇ ਰੱਖੇ ਪਸ਼ੂ?
ਨਹੀਂ, ਘਰੇ ਪਸ਼ੂ ਰੱਖੇ ਆਪਾਂ ਵੀਰੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ ਬਾਈ ਜੀ ਉਹਨਾਂ ਦਾ, ਘਰੇਲੂ ਪਰਿਵਾਰ ਹੈ। ਤੇ ਇਹ ਕਿਹੜਾ ਸੂਆ ਸੂ ਰਹੀ ਹੈ?
ਦੂਜਾ ਸੂਆ ਸੂ ਰਹੀ ਹੈ ਵੀਰੇ ਮੇਰੇ ਕੋਲ ਇਸ ਟਾਈਮ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂ ਇਹ?
ਵੀਹ ਪੋਹ ਨੂੰ ਇਹਦੇ ਦਿਨ ਪੂਰੇ ਆਈ ਜੀ, ਆਪਾਂ ਮੰਨ ਕੇ ਚੱਲੀਏ।
ਅੱਜ ਜਾਣੀ ਚੌਦਾਂ ਪੰਦਰਾਂ ਹੋਊ ਨਾ?
ਹਾਂਜੀ, ਪੰਜ ਸੱਤ ਦਿਨਾਂ ਤੇ ਮਾਸੀ, ਬਾਕੀ ਹਵਾਨਾ ਨੇ ਟਾਈਮ ਤੇ ਆ ਕੇ ਬਣਾਉਣਾ।
ਹਾਂਜੀ ਹਾਂਜੀ।
ਜੇ ਆਪਾਂ ਕਹਿ ਦਈਏ ਤੇ ਅੱਜ ਨਹੀਂ, ਹੁਣ ਹਵਾਨਾ ਥੋੜਾ ਅਜੇ ਨਾਰਮਲ ਆ, ਹੌਲੀ ਹੌਲੀ ਭਰਦੀ ਹੁੰਦੀ ਹੈ ਤੇ ਦਿਨਾਂ ਤੇ ਆ ਕੇ ਭਰ ਲੂ ਫੁੱਲ ਕਰ।
ਠੀਕ ਹੈ ਜੀ। ਹਾਂਜੀ ਹਾਂਜੀ, ਜਾਣੀ ਦਿਨਾਂ ਤੇ ਪੂਰਾ ਲਾਉਂਦੀ ਹੈ।
ਦਿਨਾਂ ਦੇ ਫੁੱਲ ਲਾ ਲੂਗੀ ਦੁੱਧ ਜਿੰਨਾ ਲੇਵੇ ਚ ਆਪਣੀ ਭਾਣ ਦੀ ਦੀ ਹੈ ਬਈ।
ਹਾਂਜੀ ਹਾਂਜੀ, ਠੀਕ ਹੈ। ਤੇ ਕਿੰਨਾ ਕੁ ਦੁੱਧ ਇਹਨੇ ਪਿਛਲੇ ਸੂਏ ਦਿੱਤਾ?
ਤੇਰਾਂ ਕਿਲੋ ਚੋਇਆ ਵੀਰੇ ਮੈਂ ਪਿਛਲੇ ਸੂਏ।
ਪਹਿਲੇ ਸੂਏ।
ਹਾਂ
ਦੋਸਤੋ, ਚੰਗੇ ਦੁੱਧ ਦੀ ਮਾਲਕਣ ਆ, ਵੇਖ ਸਕਦੇ ਹੋ ਤੁਸੀਂ। ਤੇਰਾਂ ਕਿਲੋ ਬਾਈ ਹੁਣ ਇਹ ਦੱਸਣ ਮੁਤਾਬਕ ਦੁੱਧ ਦਿੱਤਾ ਇਹਨੇ ਪਹਿਲੇ ਸੂਏ। ਬਾਕੀ ਚੰਗੀ ਹੈ, ਕਾਲੀ ਹੈ ਜਮਾਂ ਦੋਸਤੋ। ਪੂਛ 'ਚ ਥੋੜੇ ਚਿੱਟੇ ਵਾਲ ਜ਼ਰੂਰ ਹੈਗੇ ਆ। ਥਣਾਂ ਦੀ ਬਹੁਤ ਸਾਫ਼ ਆ, ਵੇਖ ਸਕਦੇ ਲੰਮਾ ਥਣ ਲੱਗਾ, ਵੇਖ ਸਕਦੇ ਹੋ ਦੋਸਤੋ। ਬਾਕੀ ਸਿੰਗਾਂ ਦੀ ਵੀ ਥੋੜਾ ਜਿਹਾ ਖੁੱਲਾ ਸਿੰਗ ਤੇ ਊਂ ਕੁੰਡੀ ਆ। ਦੂਜਾ ਸੂਆ ਨਵਾਂ ਹਾਣ ਆ ਦੋਸਤੋ। ਬਾਈ ਇਹਨੂੰ ਤੋਰ ਕੇ ਮਾੜਾ ਜਿਹਾ ਆਪਾਂ।
ਹਾਂ ਹਾਂ ਜੀ, ਉਧਰ।
ਬਾਕੀ ਦੋਸਤੋ, ਬਾਈ ਜੀ ਦਾ ਨੰਬਰ ਹੈ ਜਿਹੜਾ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਆ। ਜਾਣੀ ਤਰੀਕ ਦੇ ਮੁਤਾਬਕ ਸੱਤ ਅੱਠ ਦਿਨ ਦਾ ਸਮਾਂ ਜਿਹੜਾ ਹਜੇ ਬਾਕੀ ਹੈ। ਦੇਖ ਸਕਦੇ ਹੋ ਦੋਸਤੋ, ਚੰਗੀ ਹੈ। ਮੋੜ ਲਓ ਵੀਰੇ, ਮੋੜ ਲਓ, ਮੋੜ ਲਓ। ਵਪਾਰ ਲੈਣ ਦਾ ਕੰਮ ਨਹੀਂ ਕੋਈ ਬਾਈ ਉਹਨਾਂ ਦਾ, ਘਰੇਲੂ ਪਰਿਵਾਰ ਆ, ਘਰੇ ਰੱਖੇ ਹੋਏ ਕੋਈ ਦੋ ਚਾਰ ਪਸ਼ੂ ਹੈਗੇ ਆ, ਉਹਨਾਂ ਵਿੱਚੋਂ ਇਹ ਇੱਕ ਵਿਕਰੀ ਵਾਸਤੇ ਬਾਈ ਉਹਨਾਂ ਨੇ ਕੱਢੀ ਆ। ਦੂਜਾ ਸੂਆ, ਬਾਰਾਂ ਤੇਰਾਂ ਕਿਲੋ ਦੁੱਧ ਪਹਿਲੇ ਸੂਏ ਪਾਇਆ ਇਹਨੇ।
ਹੁਣ ਤਾਂ ਜ਼ਿਆਦਾ ਹੀ ਪਾਊ।
ਬਾਕੀ ਕੱਦ ਕਾਠ ਵੀ ਠੀਕ ਆ। ਉਮੀਦ ਆ ਵੀ ਐਤਕੀ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਿਆਊਗੀ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ, ਤਸੱਲੀ ਪਰਖ ਜਿਹੜੀ ਤੁਸੀਂ ਇੱਥੇ ਆ ਕੇ ਕਰਨੀ ਹੈ। ਰੇਟ ਇਹਦਾ ਫਿਰ ਕਿਵੇਂ? ਠੀਕ ਹੈ ਜੀ।
ਹਾਂ, ਇੱਕ ਲੱਖ ਦਸ ਮੰਗਿਆ ਵੀਰੇ ਮੈਂ।
ਕੀ ਰੇਟ ਕਰਨਾ ਜੀ ਇਹਦਾ? ਠੀਕ ਹੈ ਜੀ। ਵਿੱਚ ਹੋ ਜੂ ਮਾਨਤਾਨ?
ਹਾਂ ਹਾਂ, ਬਾਕੀ ਮਾਣ ਤਾਨ ਜ਼ਰੂਰ ਕਰਾਂਗੇ ਆਪਾਂ ਭਾਈ ਚਾਹੀਦਾ।
ਠੀਕ ਹੈ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦਾ ਮੁੱਲ ਕਰਦੇ ਆ ਬਾਈ ਹੁਣੀ।
ਹਾਂ।
ਬਾਕੀ ਰੇਟ ਆ ਜਿਹੜਾ ਇਹ ਫਿਕਸ ਨਹੀਂਗਾ, ਇਹਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਦੇਖ ਸਕਦੇ ਆ ਮੂੰਹ ਮੱਥੇ ਦੀ ਸੋਹਣੀ ਆ ਦੋਸਤੋ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।